Tiwana Radio ਦੇ ਸਤਿਕਾਰਤ ਸਰੋਤਿਓ, ਲਓ ਫਿਰ ਤੁਹਾਡੇ ਪੇਸ਼ੇ ਨਜ਼ਰ ਹੈ ਲੋਕ ਕਹਾਣੀ ਬਾਤਾਂ ਦੇਸ ਪੰਜਾਬ ਦੀਆਂ, ਸੁਣਿਓ ਮੇਰੀ ਬਾਤ। ਤੇ ਸੁਨਹਿਰੀ ਕਲਗੀ ਵਾਲਾ ਕੁੱਕੜ। ਇੱਕ ਪਿੰਡ 'ਚ ਇੱਕ ਕੁੱਕੜ ਰਹਿੰਦਾ ਸੀ ਜਿਸ ਦੀ ਸੁਨਹਿਰੀ ਕਲਗੀ ਸੀ। ਉਸ ਦੀ ਸ਼ਾਨ ਨੂੰ ਵੀ ਚਾਰ ਚੰਨ ਲੱਗੇ ਹੋਏ ਸਨ। ਇਉਂ ਲੱਗਦਾ ਸੀ ਜਿਵੇਂ ਕੁੱਕੜ ਨੇ ਤਾਜ ਪਹਿਨਿਆ ਹੋਵੇ। ਫੋਟੋ ਵੀ ਮੈਂ ਪਾਈ ਆ, ਜੇ ਤੁਸੀਂ ਲਾਈਵ 'ਚ ਨਹੀਂ ਵੇਖ ਸਕੋਗੇ, ਦੁਬਾਰਾ ਪਾਵਾਂਗੇ ਫਿਰ ਵੇਖ ਸਕੋਗੇ। ਇਹ ਕੁੱਕੜ ਹਮੇਸ਼ਾ ਆਕੜ ਆਕੜ ਕੇ ਤੁਰਦਾ, ਜਿਵੇਂ ਹਵਾ 'ਚ ਤੈਰ ਰਿਹਾ ਹੋਵੇ। ਇੱਕ ਦਿਨ ਇੱਕ ਕੁੱਕੜ ਰੂੜੀ 'ਤੇ ਦਾਣੇ ਚੁਗ ਰਿਹਾ ਸੀ। ਢੇਰ ਫੋਲਦਿਆਂ ਉਸ ਨੂੰ ਚਾਂਦੀ ਦਾ ਰੁਪਈਆ ਲੱਭਿਆ ਤੇ ਕੁੱਕੜ ਖੁਸ਼ੀ ਨਾਲ ਉਡਾਰੀਆਂ ਭਰਨ ਲੱਗਾ ਤੇ ਉੱਚੀ ਉੱਚੀ ਬਾਗਾਂ ਦੇ ਕੇ ਉਸਨੇ ਸਾਰਾ ਪਿੰਡ ਸਿਰ 'ਤੇ ਚੁੱਕ ਲਿਆ। ਤੇ ਇਸ ਦੌਰਾਨ ਹੂੰ ਇਸ ਦੌਰਾਨ ਫਿਰ ਉਹ ਜਦੋਂ ਚਾਂਦੀ ਦਾ ਰੁਪਈਆ ਉਸ ਨੂੰ ਲੱਭਾ ਤਾਂ ਉਹ ਬੜੀ ਖੁਸ਼ੀ ਦੇ ਵਿੱਚ ਉਸਨੇ ਉੱਚੀ ਉੱਚੀ ਬਾਂਗਾਂ ਦੇ ਕੇ ਸਾਰਾ ਪਿੰਡ ਉਠਾ ਲਿਆ। ਤੇ ਕੁੱਕੜੀ ਨੇ ਉਸ ਨੂੰ ਨੱਚਦਾ ਭੁੜਕਦਾ ਵੇਖ ਕੇ ਪੁੱਛਿਆ, ਕੁੱਕੜਾ ਇੰਨਾ ਕਿਉਂ ਆਕੜਦਾ ਫਿਰਦਾ ਨਾ, ਕੀ ਸ਼ੈ ਲੱਭ ਗਈ ਹੈ? ਕਹਿੰਦਾ, ਮੈਂ ਚੱਲਿਆ ਨਵੇਂ ਕੱਪੜੇ ਸੁਆਉਣ ਤੇ ਫਿਰ ਰਾਜੇ ਦੀ ਧੀ ਵਿਆਹਾਂਗਾ। ਸਭ ਜਨੌਰ ਕੁੱਕੜ ਦੀ ਗੱਲ ਸੁਣ ਕੇ ਕਹਿਣ ਲੱਗੇ, ਕਹਿੰਦੇ ਮਰਨਾ ਇਹਨੇ ਛੇਤੀ। ਤੇ ਉਸ ਦੀ ਉਹ ਰੱਟ ਲਗਾਈ ਜਾਂਦਾ, ਨਵੇਂ ਕੱਪੜੇ ਸੁਆ ਕੇ ਲਿਆਵਾਂਗਾ, ਰਾਜੇ ਦੀ ਧੀ ਵਿਆਹਾਂਗਾ। ਉਹ ਕਹਿੰਦੇ ਤੂੰ ਕੁੱਕੜੀ ਨਾਲ ਸਾਰ ਲੈ, ਊਈਂ ਕਿਤੇ ਰਾਜਕੁਮਾਰੀ ਦੇ ਚੱਕਰ 'ਚ ਨਾ ਵੱਢਿਆ ਨਾ ਜਾਈਂ। ਪਰ ਕਿੱਥੇ ਮੰਨਦਾ, ਚਾਂਦੀ ਦਾ ਰੁਪਈਆ ਜੇਬ 'ਚ ਹੋਵੇ ਤੇ ਬੰਦਾ ਫਿਰ ਇੱਦਾਂ ਹੀ ਆਕੜ ਜਾਂਦਾ। ਤੇ ਪਰ ਤੂੰ ਨਵੇਂ ਕੱਪੜਿਆਂ ਲਈ ਪੈਸੇ ਕਿੱਥੋਂ ਲਿਆਏਂਗਾ? ਇੱਕ ਕੁੱਕੜੀ ਨੇ ਉਸ ਨੂੰ ਪੁੱਛਿਆ। ਕਹਿੰਦਾ ਰੁਪਈਆ ਜੇ ਮੇਰੇ ਕੋਲ ਹੈ। ਸੋ ਕੁੱਕੜ ਨੇ ਚਾਂਦੀ ਦਾ ਰੁਪਈਆ ਉਹਨੂੰ ਵਿਖਾਇਆ। ਕੁੱਕੜਾ ਰੁਪਈਆ ਵੇਖ ਕੇ ਆਪਣੀ ਜਾਤ ਭੁੱਲ ਬੈਠਾ। ਜਾਨਵਰ ਕੁੱਕੜ ਦੇ ਹੱਸਣ ਲੱਗੇ, ਤਰ੍ਹਾਂ ਤਰ੍ਹਾਂ ਦੇ ਮਿਹਣੇ ਉਸ ਨੂੰ ਮਾਰਦੇ ਰਹੇ। ਜਨੌਰਾਂ ਦੇ ਤਾਨੇ ਸੁਣ ਕੇ ਕੁੱਕੜ ਦੀ ਮਾਂ ਬੜੇ ਸ਼ਾ ਬੜੀ ਪਰੇਸ਼ਾਨ ਹੋ ਗਈ। ਕਹਿਣ ਲੱਗਿਆ, ਬੱਚਿਆ ਝੱਲਾ ਨਾ ਬਣ, ਆਪਣੀ ਔਕਾਤ ਵੇਖ। ਅਸੀਂ ਰੂੜੀਆਂ 'ਤੇ ਚੁਗਣ ਵਾਲੇ ਹਾਂ, ਰਾਜ ਮਹਿਲ ਦੇ ਸੁਪਨੇ ਨਹੀਂ ਲੈਣੇ ਚਾਹੀਦੇ। ਕਿੱਥੇ ਤੂੰ ਨਗੂਣਾ ਜਿਹਾ ਕੁੱਕੜ ਤੇ ਕਿੱਥੇ ਰਾਜੇ ਦੀ ਰਾਜਕੁਮਾਰੀ। ਜੇ ਰਾਜੇ ਨੂੰ ਤੇਰੀ ਗੁਸਤਾਖੀ ਦੀ ਖਬਰ ਮਿਲ ਗਈ ਨਾ, ਉਹਨੇ ਤੈਨੂੰ ਕੱਚਾ ਚੱਬ ਜਾਣਾ, ਘਾਣੀ 'ਚ ਪੜਾ ਦੇਵੇਗਾ ਤੈਨੂੰ। ਪਰ ਕੁੱਕੜ ਕਹਿੰਦਾ, ਮਾਂ ਮੇਰੀ ਜਾਤ ਨੀਵੀਂ ਸਹੀ, ਔਕਾਤ ਛੋਟੀ ਸਹੀ, ਪਰ ਜੇ ਕਿਸੇ ਸ਼ਖਸ ਨੇ ਕੋਈ ਕੰਮ ਦੀ ਠਾਣ ਲਈ ਹੈ, ਲਗਨ ਨਾਲ ਜੁਟ ਜਾਵੇ ਤਾਂ ਸਫਲਤਾ ਉਹਦੇ ਕਦਮ ਚੁੰਮਦੀ ਹੈ। ਸੋ ਕੁੱਕੜ ਪੂਰੀ ਦ੍ਰਿੜਤਾ ਦੇ ਵਿੱਚ ਕਹਿਣ ਲੱਗਾ, ਮਾਂ ਮੈਂ ਤੈਨੂੰ ਰਾਜਕੁਮਾਰੀ ਵਿਆਹ ਕੇ ਲਿਆਵਾਂਗਾ, ਦਿਖਾਵਾਂਗਾ, ਤੇਰੀ ਨੂੰਹ ਬਣਾਵਾਂਗਾ। ਰਾਹ ਜੋਗਾ ਖਰਚਾ ਮੇਰੇ ਕੋਲ ਹੈ, ਆਹ ਵੇਖ ਇੱਕ ਰੁਪਈਆ। ਪਰ ਉਹ ਕਹਿਣ ਲੱਗੀ, ਮੈਂ ਪਿੱਛੋਂ ਭੁੱਖੀ ਮਰ ਜਾਵਾਂਗੀ। ਮਾਂ ਨੇ ਆਖਿਆ, ਬੱਚਾ ਮੈਂ ਬੁੱਢੀ ਠੇਰੀ ਹਾਂ, ਹੁਣ ਰੂੜੀਆਂ ਤੋਂ ਦਾਣਾ ਵੀ ਨਹੀਂ ਚੁੱਗ ਹੁੰਦਾ। ਅਤੇ ਹੁਣ ਮੈਂ ਕੁੱਕੜ ਕਹਿੰਦਾ ਹਟਵਾਣੀਆਂ ਤੋਂ ਢੇਰ ਸਾਰਾ ਸੌਦਾ ਤੇਰੇ ਵਾਸਤੇ ਖਰੀਦ ਲਿਆਉਣਾ, ਮੇਰੇ ਕੋਲ ਪੂਰਾ ਇੱਕ ਰੁਪਈਆ। ਇਹ ਕਹਿੰਦਾ ਕੁੱਕੜ ਹੱਟੀ ਵੱਲ ਨੂੰ ਦੌੜਿਆ। ਦੁਕਾਨ 'ਤੇ ਪਹੁੰਚ ਕੇ ਕੁੱਕੜ ਨੇ ਰੁਪਈਆ ਹਟਵਾਣੀ ਨੂੰ ਵਿਖਾਇਆ ਅਤੇ ਕਿਹਾ ਕਿ ਮੇਰੇ ਘਰ ਲਈ ਬਹੁਤ ਸਾਰਾ ਸੌਦਾ ਚਾਹੀਦਾ, ਕਣਕ, ਦਾਲ, ਗੁੜ, ਚਾਵਲ, ਲੂਣ, ਹਲਦੀ।
ਤੂੰ ਪਰੇ ਹਟ ਕੇ ਰਹਿ, ਮੈਂ ਇਹ ਸਾਰੀਆਂ ਚੀਜ਼ਾਂ ਪਸੰਦ ਕਰ ਲਾਂ। ਹਟਵਾਣੀਆ ਗੱਦੀ 'ਤੇ ਬੈਠਾ ਰਿਹਾ। ਕੁੱਕੜ ਸਾਰੀਆਂ ਚੀਜ਼ਾਂ ਵੇਖਦਾ, ਕੁਝ ਮੁੱਠਾਂ ਚੌਲ, ਕਣਕ, ਗੁੜ, ਰਿਉੜੀਆਂ ਖੰਭਾਂ ਹੇਠ ਛੁਪਾ ਲਈਆਂ ਤੇ ਫਿਰ ਕਣਕ ਦੇ ਚਾਵਲਾਂ ਦੇ ਵਿੱਚੋਂ ਕੁਝ ਗੀਟੇ ਵਿਖਾ ਕੇ ਕਹਿਣ ਲੱਗਾ, ਮੈਨੂੰ ਇਹ ਤੇਰੀਆਂ ਚੀਜ਼ਾਂ ਪਸੰਦ ਨਹੀਂ, ਦੂਜੀ ਹੱਟੀ 'ਤੇ ਚੱਲਿਆ। ਫਿਰ ਚੁੰਝ ਦੇ ਵਿੱਚ ਰੁਪਈਆ ਦਵਾਈ ਕੁੱਕੜ ਦੂਸਰੇ ਕੁੱਕੜ ਘਰ ਵੱਲ ਪਰਤ ਆਇਆ ਤੇ ਫਿਰ ਉਸਨੇ ਸਾਰੇ ਖੰਭ ਮਾਂ ਅੱਗੇ ਖਿਲਾਰੇ ਤੇ ਕੁੱਦਣ ਲੱਗਾ ਕਿ ਉਹ ਚੀਜ਼ਾਂ ਦਾ ਢੇਰ ਲੱਗ ਗਿਆ। ਮਾਂ ਬਹੁਤ ਖੁਸ਼ ਹੋਈ। ਕੁੱਕੜ ਦੀ ਮਾਂ ਅਸੀਸਾਂ ਦੇ ਕੇ ਖੈਰ ਉਸ ਨੂੰ ਫਿਰ ਵਿਦਾ ਕਰਦੀ ਹੈ ਕਿ ਠੀਕ ਹੈ, ਤੂੰ ਨਹੀਂ ਹਟਦਾ ਤਾਂ ਚਲਿਆ ਜਾ ਭਾਈ। ਉਹ ਵਿਦਾ ਕਰ ਦਿੱਤਾ ਘਰੋਂ। ਤੁਰਦਿਆਂ ਤੁਰਦਿਆਂ ਕੁੱਕੜ ਨੂੰ ਅੱਗੇ ਜੰਗਲ ਆ ਗਿਆ। ਉਸ ਨੂੰ ਪਾਰ ਕਰਨਾ ਸੌਖਾ ਨਹੀਂ ਸੀ। ਕੁਝ ਚਿਰ ਉਹ ਸੋਚਦਾ ਰਿਹਾ, ਉਸ ਨੂੰ ਤਰਕੀਬ ਸੁੱਝੀ। ਉਹ ਇੱਕ ਲੰਮੇ ਦਰਖਤ 'ਤੇ ਜਾ ਚੜ੍ਹਿਆ। ਉੱਥੋਂ ਇੱਕ ਡਾਲੀ ਤੋਂ ਦੂਜੀ ਡਾਲੀ, ਇਸ ਤਰ੍ਹਾਂ ਉਹ ਦਰਖਤਾਂ ਤੋਂ ਦਰਖਤਾਂ 'ਤੇ ਛਾਲਾਂ ਮਾਰਦਾ ਅੱਧੇ ਤੋਂ ਵੱਧ ਜੰਗਲ ਪਾਰ ਕਰ ਗਿਆ। ਉਹ ਹੱਫ ਗਿਆ। ਸਖਤ ਪਿਆਸ ਲੱਗੀ ਉਸ ਨੂੰ। ਪੀਣ ਵਾਸਤੇ ਉਹ ਦਰਖਤ ਤੋਂ ਹੇਠਾਂ ਜਦੋਂ ਪਾਣੀ ਲਈ ਉਤਰਿਆ, ਉਹ ਇੱਕ ਛੱਪੜ ਵੱਲ ਵਧਿਆ ਤੇ ਉੱਥੇ ਉਹਨੂੰ ਬਾਗੜ ਬਿੱਲਾ ਮਿਲ ਗਿਆ ਤੇ ਕੁੱਕੜ ਦਾ ਰਾਹ ਰੋਕ ਕੇ ਉਹ ਕਹਿਣ ਲੱਗਾ, ਕੁੱਕੜਾ ਵੇ ਕੁੱਕੜ ਕੁੱਕੜਾ, ਮੈਂ ਤੈਨੂੰ ਖਾਸਾਂ। ਇਹ ਸ਼ਾਇਦ ਲਹਿੰਦੇ ਪੰਜਾਬ ਦੀ ਕਹਾਣੀ ਹੈ। ਕੁੱਕੜ ਕਹਿੰਦਾ, ਮੈਂ ਰਾਜੇ ਦੀ ਧੀ ਵਿਆਹੁਣ ਚੱਲਿਆ, ਮੈਨੂੰ ਨਾ ਖਾ। ਕਹਿੰਦਾ, ਤੂੰ ਵੀ ਮੇਰੇ ਨਾਲ ਚੱਲ, ਉੱਥੇ ਤਿੱਤਰ ਬਟੇਰੇ ਮਿਲਸਣ, ਰੱਜ ਕੇ ਖਾਈਂ। ਸੋ ਬਾਗੜ ਬਿੱਲਾ ਹੱਸ ਪਿਆ, ਵਾਹ ਓ ਮੂਰਖਾ, ਉੱਥੇ ਰਾਜੇ ਦੇ ਕੁੱਤੇ ਸਾਡਾ ਮਾਸ ਤਰੁੰਡ ਜਾਣਗੇ, ਤੂੰ ਕਿਹੜੇ ਸੁਪਨੇ ਪਿਆ ਵੇਖਦਾ? ਨਹੀਂ ਨਹੀਂ, ਕਹਿੰਦਾ, ਤੂੰ ਉੱਕਾ ਨਾ ਘਬਰਾ, ਕਦੇ ਕੋਈ ਆਪਣੇ ਜਵਾਈ ਨੂੰ ਵੀ ਮਰਵਾਉਂਦਾ? ਕੁੱਕੜ ਨੇ ਬੜੀ ਆਕੜ ਨਾਲ ਆਖਿਆ, ਤੂੰ ਮੇਰੇ ਨਾਲ ਚੱਲ, ਜੇ ਡਰ ਲੱਗਦਾ ਤਾਂ ਤੂੰ ਮੇਰੇ ਸੱਜੇ ਤਾਂ ਮੈਂ ਤੈਨੂੰ ਆਪਣੇ ਸੱਜੇ ਕੰਨ 'ਚ ਛੁਪਾ ਲੈਣਾ। ਖੈਰ, ਤਿੱਤਰਾਂ ਬਟੇਰਿਆਂ ਦੀ ਗੱਲ ਸੁਣ ਕੇ ਬਾਗੜ ਬਿੱਲੇ ਦੀਆਂ ਰਾਲਾਂ ਟਪਕਣ ਲੱਗੀਆਂ। ਉਸਨੇ ਹੰਗਾਰਾ ਭਰਿਆ ਤੇ ਕੁੱਕੜ ਨੇ ਉਸ ਨੂੰ ਆਪਣੇ ਸੱਜੇ ਕੰਨ ਵਿੱਚ ਛੁਪਾ ਲਿਆ ਤੇ ਫਿਰ ਅੱਗੇ ਤੁਰ ਪਿਆ। ਖੈਰ, ਤੁਰਦਿਆਂ ਤੁਰਦਿਆਂ ਅੱਗੇ ਦਰਿਆ ਆ ਗਿਆ। ਸਾਰੇ ਪਾਸੇ ਪਾਣੀ ਦੀ ਤੇਜ਼ ਧਾਰਾ ਵਹਿੰਦੀ ਵੇਖ ਕੇ ਪਹਿਲਾਂ ਤਾਂ ਕੁੱਕੜ ਘਬਰਾਇਆ, ਫਿਰ ਹੌਸਲਾ ਕਰਕੇ ਉਸ ਨੂੰ ਦਰਿਆ ਨੂੰ ਆਖਿਆ ਕਿ ਪਾਣੀਆਂ ਵੇ ਪਾਣੀਆਂ, ਰਾਹ ਦੇ ਦੇ, ਮੈਂ ਜਿਸ ਰਾਜੇ ਦੀ ਧੀ ਵਿਆਹੁਣ ਚੱਲਿਆ ਉਹ ਮੁਲਕ ਦਾ ਰਾਜਾ ਏ। ਦਰਿਆ ਕਹਿਣ ਲੱਗਿਆ, ਮੈਂ ਤੈਨੂੰ ਕਿਉਂ ਰਾਹ ਦੇਵਾਂ? ਦਰਿਆ ਨੇ ਵਿਫਰੇ ਹੋਏ ਆਖਿਆ, ਮੈਂ ਤਾਂ ਤੈਨੂੰ ਡੋਬਸਾਂ, ਵੱਡਾ ਆਇਆ ਰਾਜੇ ਦੀ ਧੀ ਵਿਆਹੁਣ ਵਾਲਾ। ਕੁੱਕੜ ਕਹਿੰਦਾ, ਅੱਛਾ, ਨਾਰਾਜ਼ ਨਾ ਹੋ, ਮੈਂ ਤੈਨੂੰ ਵੀ ਬਰਾਤ ਲੈ ਕੇ ਚੱਲਾਂ, ਸ਼ਾਇਦ ਉੱਥੇ ਤੇਰੀ ਲੋੜ ਪੈ ਜੇ। ਕੁੱਕੜ ਨੇ ਦਰਿਆ ਨੂੰ ਵੀ ਦਿਲਾਸਾ ਦਿੱਤਾ, ਪਰ ਦਰਿਆ ਖਿੜਖਿੜ ਹੱਸਣ ਲੱਗਾ ਕਿ ਕਿਉਂ ਕਮਲ ਮਾਰਦਾ। ਕੁੱਕੜ ਕਹਿੰਦਾ, ਮੈਂ ਤੈਨੂੰ ਹੁਣੇ ਸਬਕ ਸਿਖਾਉਣਾ। ਕੁੱਕੜ ਨੇ ਜ਼ੋਰ ਦੀ ਬਾਗ ਦਿੱਤੀ ਤੇ ਸਾਰਾ ਦਰਿਆ ਡੀਕ ਲਾ ਕੇ ਇੱਕੋ ਸਾਹੇ ਪੀ ਗਿਆ ਤੇ ਆਪਣੇ ਖੱਬੇ ਕੰਨ ਵਿੱਚੋਂ ਛੁਪਾ ਲਿਆ ਤੇ ਕੁੱਕੜ ਮਾਣ ਮੱਤਾ ਅੱਗੇ ਤੁਰ ਪਿਆ। ਕਿਉਂਕਿ ਕਲਪਨਾ ਹੀ ਇਹਦੇ 'ਚ ਇੰਨੀ ਕੀਤੀ ਹੋਈ ਹੈ ਨਾ, ਵੈਸੇ ਤਾਂ ਹਾਸਾ ਲੱਗਦਾ ਕਿ ਖੱਬਾ ਕੰਨ ਨਾ ਹੋ ਗਿਆ, ਅਸਮਾਨ ਹੀ ਹੋ ਗਿਆ, ਪਰ ਕਿਉਂਕਿ ਤੁਸੀਂ ਹੈਰੀ ਪੋਟਰ ਜਾਂ ਉਹ ਚੀਜ਼ਾਂ ਵੇਖੋ, ਇੱਦਾਂ ਦੀਆਂ ਚੀਜ਼ਾਂ ਕਲਪਨਾ 'ਚ ਹੁੰਦੀਆਂ ਨੇ। ਖੈਰ, ਯਾਨੀ ਕਿ ਉਸਨੇ ਦਰਿਆ ਨੂੰ ਆਪਣੇ ਫਿਰ ਖੱਬੇ ਕੰਨ 'ਚ ਪਾ ਲਿਆ ਜਿੱਥੇ ਪਹਿਲਾਂ ਬਾਗੜ ਬਿੱਲਾ ਪਾਇਆ ਸੀ, ਤੇ ਮਾਣ ਦੇ ਨਾਲ ਅੱਗੇ ਤੁਰਿਆ। ਥੋੜ੍ਹੀ ਦੂਰ ਗਿਆ ਤਾਂ ਕੀ ਵੇਖਦਾ, ਜੰਗਲ ਨੂੰ ਅੱਗ ਲੱਗੀ ਹੈ। ਚਾਰ ਚੁਫੇਰੇ ਅੱਗ ਫੈਲੀ ਹੋਣ ਕਰਕੇ ਕੁੱਕੜ ਨੂੰ ਕਿੱਧਰੋਂ ਵੀ ਰਾਹ ਨਾ ਲੱਭਾ। ਤਾਂ ਕੁੱਕੜ ਨੇ ਤਰਲਾ ਕਰਕੇ ਆਖਿਆ, ਹੇ ਅੱਗ ਰਾਣੀਏ, ਸੁਘੜ ਸਿਆਣੀਏ, ਮੈਨੂੰ ਰਾਹ ਦੇ ਦੇ, ਮੈਂ ਰਾਜੇ ਦੀ ਧੀ ਵਿਆਹੁਣ ਚੱਲਿਆ। ਅੱਗ ਬੋਲੀ, ਕਿਉਂ ਰਾਹ ਦਿਆਂ, ਮੈਂ ਤਾਂ ਤੈਨੂੰ ਭੁੰਨ ਕੇ ਖਾਸਾਂ। ਤੇ ਅੱਗ ਨੇ ਆਖਿਆ, ਵੱਡਾ ਆਇਆ ਰਾਜੇ ਦੀ ਧੀ ਵਿਆਹੁਣ ਵਾਲਾ। ਤੇ ਕੁੱਕੜ ਨੇ ਫਿਰ ਅੱਗ ਨੂੰ ਵੀ ਲਾਲਚ ਦਿੱਤਾ ਕਿ ਚੱਲ ਮੈਂ ਮੈਂ ਵੀ ਤੈਨੂੰ ਵੀ ਬਰਾਤ ਲੈ ਚੱਲਦਾ। ਮੈਂ ਨਾ ਕਹਿੰਦੀ ਚੱਲਦੀ ਤੇਰੀ ਬਰਾਤ, ਰਾਜਾ ਤੇਰੀ ਹੱਡੀ ਪਸਲੀ ਤਾਂ ਇੱਕ ਕਰੇਗਾ, ਮੈਨੂੰ ਵੀ ਨਸ਼ਟ ਕਰ ਦੇਵੇਗਾ। ਅੱਗ ਨੇ ਉਸ ਨੂੰ ਜਵਾਬ ਦਿੱਤਾ। ਕੁੱਕੜ ਫੇਰ ਬੋਲਿਆ, ਨਹੀਂ ਚੱਲਦੀ ਤਾਂ ਨਾ ਸਹੀ, ਮੈਂ ਤੈਨੂੰ ਹੁਣੇ ਸਬਕ ਸਿਖਾਉਣਾ, ਵੇਖ ਮੇਰੀ ਕਰਾਮਾਤ। ਸੋ ਕੁੱਕੜ ਨੇ ਖੱਬੇ ਕੰਨ ਦੇ ਵਿੱਚੋਂ ਪਾਣੀ ਦੀ ਇੱਕ ਫੁਹਾਰ ਛੱਡੀ, ਮੈਂ ਤੈਨੂੰ ਹੁਣੇ ਬੁਝਾ ਦਿੰਦਾ, ਕਿਉਂਕਿ ਉਸਨੇ ਦਰਿਆ ਕੰਨ 'ਚ ਪਾਇਆ ਹੋਇਆ ਸੀ। ਅੱਗ ਡਰ ਗਈ ਤੇ ਉਹ ਵੀ ਬਰਾਤੀ ਬਣ ਕੇ ਕੁੱਕੜ ਨਾਲ ਤੁਰ ਪਈ ਤੇ ਕੁੱਕੜ ਨੇ ਅੱਗ ਨੂੰ ਆਪਣੇ ਖੰਭਾਂ ਹੇਠ ਛੁਪਾ ਲਿਆ। ਅੱਗੇ ਰਸਤਾ ਸਾਫ਼ ਸੀ, ਕੁੱਕੜ ਨੂੰ ਕੋਈ ਦਿੱਕਤ ਪੇਸ਼ ਨਾ ਆਈ। ਸੋ ਉਹ ਕੁੱਕੜ ਮਟਕਦਾ ਭੁੜਕਦਾ ਰਾਜੇ ਦੇ ਮਹਿਲਾਂ ਅੱਗੇ ਜਾ ਖੜ੍ਹਾ ਹੋਇਆ। ਦਰਬਾਨ ਨੇ ਉਸ ਨੂੰ ਮਹਿਲ ਜਾਣੋਂ ਅੰਦਰ ਜਾਣੋਂ ਰੋਕ ਦਿੱਤਾ ਤਾਂ ਉਹ ਉੱਚੀ ਉੱਚੀ ਬਾਂਗਾਂ ਦੇ ਕੇ ਵਗਾਰਨ ਲੱਗਾ, ਰਾਜਾ ਵੇ ਰਾਜਾ, ਧੀ ਦਾ ਡੋਲਾ ਦੇ, ਨਹੀਂ ਤਾਂ ਮੈਂ ਮੁਲਕ ਕਰਸਾਂ ਖੇਹ। ਰਾਜਾ ਵੇ ਰਾਜਾ, ਧੀ ਦਾ ਡੋਲਾ ਚਾ ਦੇ, ਨਹੀਂ ਤਾਂ ਮੁਲਕ ਕਰਸਾਂ ਖੇਹ। ਰਾਜਾ ਬੜਾ ਪਰੇਸ਼ਾਨ ਹੋਇਆ, ਉਸ ਨੂੰ ਅਜਿਹਾ ਗੁਸਤਾਖ ਕੁੱਕੜ ਪਹਿਲਾਂ ਕਦੇ ਨਜ਼ਰ ਨਹੀਂ ਸੀ ਆਇਆ। ਸੋ ਉਸਨੇ ਕ੍ਰੋਧ ਦੇ ਵਿੱਚ ਆ ਕੇ ਪਹਿਰੇਦਾਰਾਂ ਨੂੰ ਹੁਕਮ ਦਿੱਤਾ ਕਿ ਇਸ ਗੁਸਤਾਖ ਨਾਪਾਕ ਕੁੱਕੜ ਨੂੰ ਫੜ ਕੇ ਮੁਰਗੀ ਖਾਨੇ 'ਚ ਸੁੱਟ ਦਿਓ ਤੇ ਕੱਲ੍ਹ ਦਰਬਾਰ 'ਚ ਪੇਸ਼ ਕਰਿਓ। ਸੋ ਕੁੱਕੜ ਨੂੰ ਫੜ ਕੇ ਉਸਦੇ ਪਹਿਰੇਦਾਰ ਉਸ ਨੂੰ ਮੁਰਗੀ ਖਾਨੇ ਡੱਕ ਆਏ ਤੇ ਜਦੋਂ ਹਨੇਰਾ ਸੰਘਣਾ ਹੋ ਗਿਆ ਤੇ ਉਸਨੇ ਆਪਣੇ ਕੰਨ ਦੇ ਵਿੱਚੋਂ ਬਾਗੜ ਬਿੱਲੇ ਨੂੰ ਬਾਹਰ ਕੱਢਦੇ ਹੋਏ ਆਖਿਆ, ਅੱਗੇ ਛੱਜ ਤੇ ਪਿੱਛੇ ਬੁਹਾਰੀ, ਨਿਕਲ ਬਿੱਲਿਆ ਤੈਂਡੀ ਵਾਰੀ। ਸੋ ਵੀ ਚੱਲ ਹੁਣ ਅੱਗੇ ਛੱਜ ਤੇ ਪਿੱਛੇ ਬੁਹਾਰੀ, ਨਿਕਲ ਬਿੱਲਿਆ ਤੈਂਡੀ ਵਾਰੀ। ਤੇ ਬਾਗੜ ਬਿੱਲਾ ਉਸਦੇ ਕੰਨ ਚੋਂ ਬਾਹਰ ਨਿਕਲਿਆ ਤੇ ਸਾਰੀਆਂ ਕੁੱਕੜੀਆਂ ਤੇ ਚੂਚੇ ਖਾਂਦਾ ਰਿਹਾ ਸਾਰੀ ਰਾਤ। ਤੇ ਉਸ ਦਾ ਕਲੇਜਾ ਖਾਣ ਦਾ ਝੱਸ ਸੀ ਜੋ ਉਸਨੇ ਡੰਝ ਲਾਹ ਕੇ ਖਾਧਾ। ਸਵੇਰ ਤੱਕ ਉਸਨੇ ਮੁਰਗੀ ਖਾਨੇ ਦੇ ਵਿੱਚ ਇੱਕ ਵੀ ਕੁੱਕੜੀ ਜਾਂ ਚੂਚਾ ਜਿੰਦਾ ਨਾ ਰਹਿਣ ਦਿੱਤਾ। ਅਖੀਰ ਬਿੱਲਾ ਰੱਜ ਪੁੱਜ ਕੇ ਫਿਰ ਕੁੱਕੜ ਦੇ ਕੰਨ ਸੱਜੇ ਕੰਨ 'ਚ ਛੁਪ ਗਿਆ। ਸਵੇਰੇ ਜਦੋਂ ਪਹਿਰੇਦਾਰਾਂ ਨੇ ਮੁਰਗੀ ਖਾਨੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਸਿਵਾਏ ਸੁਨਹਿਰੀ ਕਲਗੀ ਵਾਲੇ ਕੁੱਕੜ ਦੇ ਉੱਥੇ ਕੋਈ ਵੀ ਪਖੇਰੂ ਜਿੰਦਾ ਨਹੀਂ ਸੀ। ਸਾਰੇ ਪਾਸੇ ਖੰਭ ਖਿਲਰੇ, ਲਹੂ ਜੰਮਿਆ, ਹੱਡੀਆਂ ਤੇ ਕਿਧਰੇ ਹੱਡੀਆਂ, ਕਿਧਰੇ ਛਿਛੜੇ ਤੇ ਕਿਧਰੇ ਆਂਦਰਾਂ। ਪਹਿਰੇਦਾਰ ਘਬਰਾ ਕੇ ਆਖਰ ਕੁੱਕੜ ਨੂੰ ਫੜ ਕੇ ਦਰਬਾਰ ਦੇ ਵਿੱਚ ਪੇਸ਼ ਕਰਨ ਗਏ। ਰਾਜੇ ਨੂੰ ਕਹਿਣ ਲੱਗੇ, ਮਹਾਰਾਜ, ਇਹ ਕੁੱਕੜ ਤਾਂ ਕੋਈ ਬਲਾ ਜਾਪਦੀ ਹੈ, ਇਸ ਨੇ ਤਾਂ ਮੁਰਗੀ ਖਾਨੇ ਦੇ ਸਾਰੇ ਪਖੇਰੂ ਚਟਮ ਕਰ ਦਿੱਤੇ ਨੇ, ਇਹ ਸਭ ਨੂੰ ਖਾ ਗਿਆ, ਬਾਹਰੋਂ ਵੀ ਕੁਛ ਨਹੀਂ ਆਇਆ, ਪਰ ਇਹ ਤਾਂ ਸਾਰੀਆਂ ਕੁੱਕੜੀਆਂ ਚੂਚੇ ਚਟਮ ਕਰ ਗਿਆ। ਤੇ ਰਾਜਾ ਘਬਰਾ ਕੇ ਕੁੱਕੜ ਵੱਲ ਵੇਖਣ ਲੱਗਾ, ਪਰ ਕੁੱਕੜ ਨੇ ਗਰਦਨ ਉੱਚੀ ਕਰਕੇ ਬਾਂਗ ਦਿੱਤੀ, ਮੈਂ ਤਾਂ ਰਾਜੇ ਦੀ ਧੀ ਵਿਆਸਾਂ, ਡੋਲਾ ਘਿੰਨ ਕੇ ਇੱਥੋਂ ਜਾਸਾਂ। ਇਹ ਪੋਠੋਹਾਰੀ ਕਹਾਣੀ ਹੈ ਵੈਸੇ, ਜੋ ਇਹ ਕਵਿਤਾ ਜਿਸ ਤਰ੍ਹਾਂ ਇਸ ਦੇ ਵਿੱਚ, ਮੈਂ ਤਾਂ ਰਾਜੇ ਦੀ ਧੀ ਵਿਆਸਾਂ, ਡੋਲਾ ਘਿੰਨ ਕੇ ਇੱਥੋਂ ਜਾਸਾਂ। ਸੋ ਕੁੱਕੜ ਦੀ ਗੱਲ ਸੁਣ ਕੇ ਰਾਜਾ ਕ੍ਰੋਧ ਵਿੱਚ ਭਖਿਆ, ਕਹਿਣ ਲੱਗਾ, ਇਸ ਗੁਸਤਾਖ ਕੁੱਕੜ ਦੀ ਹੁਣੇ ਬੋਟੀ ਬੋਟੀ ਕਰਕੇ ਇੱਲਾਂ ਅੱਗੇ ਸੁੱਟ ਦਿਓ। ਤੇ ਉਹ ਜਦੋਂ ਪਹਿਰੇਦਾਰ ਕੁੱਕੜ ਨੂੰ ਫੜਨ ਲੱਗੇ ਤਾਂ ਉਸਨੇ ਅੱਗ ਖੰਭਾਂ ਹੇਠੋਂ ਅੱਗ ਨੂੰ ਕੱਢਿਆ ਤੇ ਬੋਲਿਆ, ਅੱਗੇ ਛੱਜ ਤੇ ਪਿੱਛੇ ਬੁਹਾਰੀ, ਨਿਕਲ ਅੱਗ ਹੁਣ ਤੈਂਡੀ ਵਾਰੀ। ਸੋ ਅੱਗ ਨੇ ਖੰਭਾਂ ਹੇਠੋਂ ਨਿਕਲ ਕੇ ਆਪਣਾ ਜਲਵਾ ਦਿਖਾਉਣਾ ਸ਼ੁਰੂ ਕਰ ਦਿੱਤਾ। ਅੱਗ ਜਿਸ ਵੀ ਚੀਜ਼ ਨੂੰ ਛੋਹੰਦੀ, ਸ਼ੋਲੇ ਉੱਠਦੇ ਤੇ ਹੌਲੀ ਹੌਲੀ ਅੱਗ ਸਾਰੇ ਦਰਬਾਰ 'ਚ ਫੈਲਣ ਲੱਗੀ। ਰਾਜਾ ਘਬਰਾ ਗਿਆ। ਰਾਣੀ ਤੇ ਰਾਜਕੁਮਾਰੀ ਵੀ ਪਰੇਸ਼ਾਨ ਹੋਣ ਲੱਗੇ। ਨੌਕਰ ਚਾਕਰ ਅੱਗ ਬੁਝਾਉਣ ਲੱਗੇ, ਪਰ ਅੱਗ ਤਾਂ ਜਿਵੇਂ ਸਭ ਕੁਝ ਤਬਾਹ ਕਰਨ ਦੇ ਤੁਲੀ ਹੋਈ ਸੀ। ਰਾਜੇ ਨੂੰ ਪਰੇਸ਼ਾਨ ਵੇਖ ਕੇ ਰਾਜਕੁਮਾਰੀ ਕਹਿਣ ਲੱਗੀ, ਇਹ ਕੁੱਕੜ ਵਾਕਿਆ ਹੀ ਕੋਈ ਸ਼ਕਤੀ ਹੈ, ਕੋਈ ਬਲਾ ਹੈ। ਤੁਸੀਂ ਆਪਣਾ ਘਰ ਬਰਬਾਦ ਨਾ ਕਰੋ, ਮੈਨੂੰ ਇਹਦੇ ਨਾਲ ਵਿਆਹ ਦਿਓ, ਜੋ ਮੇਰੇ ਨਾਲ ਵਰਤਸੀ ਮੈਂ ਭੋਗ ਲੈਸਾਂ। ਜਾਣੀ ਕਿ ਰਾਜਕੁਮਾਰੀ ਡਰ ਗਈ ਕਿ ਇਹ ਤਾਂ ਸਾਡਾ ਦਰਬਾਰ ਰਾਜ ਮਹਿਲ ਤਬਾਹ ਕਰ ਦੇਵੇਗਾ। ਜਾਣੀ ਰਾਜਕੁਮਾਰੀ ਕੁੱਕੜ ਨਾਲ ਵਿਆਹ ਲਈ ਤਿਆਰ ਹੋ ਗਈ। ਤਾਂ ਰਾਜੇ ਨੇ ਕੁੱਕੜ ਨੂੰ ਆਖਿਆ, ਜੇ ਤੂੰ ਅੱਗ ਬੁਝਾ ਦੇਵੇਂ, ਮੈਂ ਤੇਰੇ ਨਾਲ ਰਾਜਕੁਮਾਰੀ ਦਾ ਟੋਲ ਡੋਲਾ ਤੋਰ ਦਿਆਂਗਾ। ਕੁੱਕੜ ਨੇ ਗਰਦਨ ਉੱਚੀ ਕਰਕੇ ਬਾਗ ਦਿੱਤੀ ਤੇ ਫਿਰ ਨੂੰ ਝਟਕਾ ਦਿੰਦੇ ਕਹਿਣ ਲੱਗਾ, ਅੱਗੇ ਛੱਜ ਤੇ ਪਿੱਛੇ ਬੁਹਾਰੀ, ਨਿਕਲ ਪਾਣੀਆਂ ਹੁਣ ਤੈਂਡੀ ਵਾਰੀ। ਸੋ ਉਸੇ ਵੇਲੇ ਕੁੱਕੜ ਦੇ ਖੱਬੇ ਕੰਨ ਦੇ ਵਿੱਚੋਂ ਪਾਣੀ ਦੇ ਫੁਹਾਰੇ ਨਿਕਲ ਤੁਰੇ, ਜਿਸ ਨਾਲ ਅੱਗ ਬੁਝ ਗਈ। ਰਾਜੇ ਕੋਲ ਕੋਈ ਚਾਰਾ ਨਹੀਂ ਸੀ। ਉਸਨੇ ਰਾਜਕੁਮਾਰੀ ਦਾ ਡੋਲਾ ਕੁੱਕੜ ਨਾਲ ਤੋਰ ਦਿੱਤਾ ਤੇ ਕੁੱਕੜ ਡੋਲਾ ਲੈ ਕੇ ਆਪਣੇ ਘਰ ਪੁੱਜਾ ਤੇ ਮਾਂ ਨੂੰ ਕਹਿਣ ਲੱਗਾ, ਮਾਂ ਮੈਂ ਅਣਹੋਣੀ ਕਰ ਵਿਖਾਈ, ਵੇਖ ਰਾਜੇ ਦੀ ਧੀ ਵਿਆਹੀ। ਮਾਂ ਮੈਂ ਅਣਹੋਣੀ ਕਰ ਵਿਖਾਈ, ਵੇਖ ਰਾਜੇ ਦੀ ਧੀ ਵਿਆਹੀ। ਹੁਣ ਇਹਦੇ 'ਚ ਹੈ ਤਾਂ ਇਹ ਲਗਭਗ ਮਿੱਥ, ਟੋਟਲ ਮੈਥੋਲੋਜੀ ਆ, ਇੱਕ ਕਹਾਣੀ ਘੜੀ ਗਈ ਆ। ਇਹਦੇ 'ਚ ਵੀ ਅੱਗੇ ਛੱਜ ਪਿੱਛੇ ਬੁਹਾਰੀ, ਨਿਕਲ ਪਾਣੀਆਂ ਤੈਂਡੀ ਵਾਰੀ, ਇਹ ਇੱਕ ਸਲੋਗਨ ਜੋੜ ਲਿਆ ਗਿਆ, ਦੋਹਾ ਜੋੜ ਲਿਆ ਗਿਆ। ਹੁਣ ਇਸ ਦੇ ਵਿੱਚੋਂ ਕੁੱਲ ਮਿਲਾ ਕੇ ਜਿਹੜੀ ਗੱਲ ਨਿਕਲਦੀ ਆ ਉਹ ਕੀ ਹੈ? ਇਹਦੇ 'ਚ ਜੋ ਸਾਰ ਦਿੱਤਾ ਗਿਆ ਉਹ ਚਾਂਦੀ ਹੈ, ਪੈਸਾ ਹੈ, ਦੌਲਤ ਹੈ। ਕਿ ਜਦੋਂ ਤੁਹਾਡੇ ਕੋਲ ਦੌਲਤ ਹੈ, ਉਹ ਦੌਲਤ ਚਾਂਦੀ ਦਾ ਰੁਪਈਆ, ਉਸ ਦੇ ਨਾਲ ਉਸ ਦਾ ਹੌਸਲਾ ਵੱਧ ਗਿਆ। ਉਸ ਨੂੰ ਲੱਗਿਆ ਕਿ ਮੇਰੇ ਕੋਲ ਸਰਮਾਇਆ। ਉਹ ਰੁਪਈਆ ਲੈ ਕੇ ਹੱਟੀ 'ਤੇ ਗਿਆ, ਸੌਦਾ ਚੈੱਕ ਕਰਦਾ ਕਰਦਾ ਦਾਣਾ ਫੱਕਾ ਉੱਥੋਂ ਖੰਭਾਂ 'ਚ ਲੁਕੋ ਲਿਆਇਆ ਅਤੇ ਉਸ ਹੌਸਲੇ ਦੇ ਵਿੱਚ ਉਹ ਉੱਡਦਾ ਫਿਰਿਆ। ਹੁਣ ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ। ਜਦੋਂ ਸਾਡੇ ਕੋਲ ਕੁਛ ਜਮ੍ਹਾਂ ਪੂੰਜੀ ਹੁੰਦੀ ਹੈ, ਅਸੀਂ ਬਾਜ਼ਾਰ ਜਾਂਦੇ ਹਾਂ, ਸਾਡੀ ਖਰੀਦ ਸ਼ਕਤੀ ਹੁੰਦੀ ਹੈ ਕਿ ਹਾਂ ਆਪਾਂ ਆਹ ਚੀਜ਼ ਖਰੀਦ ਸਕਦੇ ਹਾਂ, ਖਰੀਦੀਏ ਭਾਵੇਂ ਨਾ, ਅਤੇ ਸਾਨੂੰ ਉਹ ਚੀਜ਼ ਨਿਗੂਣੀ ਜਾਪਦੀ ਹੈ ਕਿ ਨਹੀਂ ਯਾਰ ਆਹ ਨਹੀਂ ਆਹ ਚੀਜ਼ ਲਵਾਂਗੇ।
ਸਾਨੂੰ ਸਾਰਾ ਮੇਲਾ ਆਪਣੀ ਮੁੱਠੀ 'ਚ ਜਾਪਦਾ, ਫਿਰ ਅਸੀਂ ਕੰਪੈਰੀਜ਼ਨ ਕਰਦੇ ਹਾਂ ਕਿ ਆਹ ਨਹੀਂ ਆਹ ਚੀਜ਼। ਪਰ ਜਦੋਂ ਚਾਹ ਦੇ ਕੱਪ ਜੋਗੇ ਤੁਹਾਡੇ ਕੋਲ ਪੈਸੇ ਨਾ ਹੋਣ, ਭਾਵੇਂ ਤੁਹਾਨੂੰ ਭੁੱਖ ਨਾ ਵੀ ਹੋਵੇ, ਤਾਂ ਤੁਹਾਨੂੰ ਅਹਿਸਾਸ ਹੋਏਗਾ ਕਿ ਯਾਰ ਆਪਣੇ ਤਾਂ ਪੱਲੇ ਧੇਲਾ ਨਹੀਂ ਹੈ, ਮੇਲੇ 'ਚ ਆਪਣਾ ਕੀ ਹੈ। ਸੋ ਪਰਚੇਜਿੰਗ ਪਾਵਰ ਜੇ ਤੁਹਾਡੇ ਕੋਲ ਹੈਗੀ ਨਾ, ਤੇ ਤੁਹਾਡੇ ਹੌਸਲੇ ਪਸਤ ਨਹੀਂ ਹੁੰਦੇ। ਇਹਦੇ 'ਚ ਮਾਇਆ ਦੀ ਉਹ ਸ਼ਕਤੀ ਦਿਖਾਈ ਗਈ ਹੈ, ਹੋਰ ਕੁਛ ਨਹੀਂ। ਦੂਸਰਾ ਕਿ ਹੌਸਲਾ ਸਾਹਸ ਨਾ ਛੱਡੋ। ਹਾਲਾਂਕਿ ਇਹ ਮਿੱਥ ਹੈ, ਪਰ ਇਸ ਤਰ੍ਹਾਂ ਦੀਆਂ ਕਹਾਣੀਆਂ ਜਿਸ ਤਰ੍ਹਾਂ ਇੱਕ ਫਿਲਮ ਘੜੀ ਜਾਂਦੀ ਹੈ, ਮੈਥੋਲੋਜੀ ਹੈ, ਸਾਰੀ ਮਿੱਥ ਹੈ, ਉਸ ਦੇ ਵਿੱਚ ਇੱਕ ਹੌਸਲੇ ਦੀ ਦਾਦ ਹੈ ਕਿ ਵੱਡੀ ਚੀਜ਼ ਨਾਲ ਜਦੋਂ ਤੁਹਾਡਾ ਮੁਕਾਬਲਾ ਵੀ ਹੁੰਦਾ ਹੋਵੇ, ਭਾਵੇਂ ਉਹ ਅੱਗ ਹੈ, ਪਾਣੀ ਹੈ, ਬਾਗੜ ਬਿੱਲਾ ਜਾਂ ਰਾਜੇ ਦੇ ਦਰਬਾਨ ਨੇ, ਤਾਂ ਤੁਹਾਨੂੰ ਹੌਸਲਾ ਨਹੀਂ ਹਾਰਨਾ ਚਾਹੀਦਾ। ਹਰ ਮੁਸੀਬਤ ਨਾਲ ਲੜਨ ਦਾ ਜਿਗਰਾ ਚਾਹੀਦਾ। ਇਹਦਾ ਇਹ ਸਾਰ ਹੈ, ਕਿਉਂਕਿ ਰੁਪਈਆ ਸਭ ਦਾ ਭਣਵਈਆ, ਪੈਸਾ ਇੱਕ ਵੱਡੀ ਪਾਵਰ ਹੈ। ਜਿਹੜਿਆਂ ਮੁਲਕਾਂ ਕੋਲ, ਜਿਹੜਿਆਂ ਲੋਕਾਂ ਕੋਲ ਪੈਸਾ ਹੁੰਦਾ, ਉਹਨਾਂ ਦੇ ਜ਼ਿੰਦਗੀ ਦੇ ਦੁੱਖ ਸੁੱਖਾਂ 'ਚ ਬਦਲ ਜਾਂਦੇ ਨੇ। ਜਦੋਂ ਪੈਸਾ ਨਾ ਹੋਵੇ ਤੇ ਤੁਹਾਡੇ ਸੁੱਖ ਵੀ ਤੁਹਾਨੂੰ ਦੁਖੀ ਕਰਦੇ ਨੇ। ਕਿਸੇ ਦੇ ਵਿਆਹ ਹੁੰਦਾ ਹੈ, ਬੱਚਾ ਜੰਮਦਾ, ਪਰ ਪੈਸੇ ਦੀ ਥੋੜ ਉਸ ਖੁਸ਼ੀ ਨੂੰ ਵੀ ਨਿਗੂਣਾ ਕਰ ਦਿੰਦੀ ਹੈ। ਜੇ ਤੁਹਾਡੇ ਕੋਲ ਪੈਸਾ ਆ ਤੇ ਤੁਸੀਂ ਉਸ ਪੈਸੇ ਦੇ ਜ਼ਰੀਏ ਆਪਣੇ ਦੁੱਖ ਦੇ ਸਮਾਗਮ ਵੀ ਵੱਡੇ ਕਰਦੇ ਹੋ, ਵਧੀਆ ਕੂਲਰ ਪੱਖੇ ਲਾ ਕੇ ਆਪਣੇ ਘਰਦਿਆਂ ਦਾ ਭੋਗ ਪਾਉਂਦੇ ਹੋ, ਵਧੀਆ ਖਾਣਾ ਖਵਾਉਂਦੇ ਹੋ, ਤੁਹਾਨੂੰ ਇੱਕ ਸਕੂਨ ਮਿਲਦਾ ਕਿ ਹਾਂ ਯਾਰ ਹੈ ਤਾਂ ਇਹ ਦੁੱਖ ਵੰਡਾਉਣ ਆਏ, ਪਰ ਚਲੋ ਆਰਾਮ ਨਾਲ ਤਾਂ ਅਸੀਂ ਬਿਠਾਏ ਨੇ। ਸੋ ਉਹ ਦੁੱਖ ਨੂੰ ਵੀ ਤੁਹਾਡੇ ਨੂੰ ਕਿਸੇ ਹੱਦ ਤੱਕ ਜਿਹੜਾ ਮਾਇਆ ਹੈ ਜਾਂ ਪਰਚੇਜ਼ਿੰਗ ਪਾਵਰ ਹੈ ਜਾਂ ਪੈਸਾ ਘਟਾਉਂਦਾ। ਸੋ ਇਸ ਦੇ ਵਿੱਚ ਦੋ ਚੀਜ਼ਾਂ ਦਾ ਲੌਜਿਕ ਹੈ, ਇੱਕ ਤਾਂ ਚਾਂਦੀ ਦੇ ਰੁਪਈਏ ਦਾ ਤੇ ਦੂਸਰਾ ਸਾਹਸ ਦਾ, ਜਿਹੜਾ ਕੁੱਕੜ ਨੂੰ ਵੀ ਰਾਜੇ ਦਾ ਜਵਾਈ ਬਣਾ ਦਿੰਦਾ। ਸੋ ਇਹ ਸੀ ਲੋਕ ਕਹਾਣੀ ਜਾਂ ਬਾਤ ਸੁਨਹਿਰੀ ਕਲਗੀ ਵਾਲਾ ਕੁੱਕੜ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਤੇ ਆਪਣੇ ਇਹਨਾਂ ਪ੍ਰੋਗਰਾਮਾਂ ਦਾ ਲਿੰਕ ਆਡੀਓ ਤੇ ਵੀਡੀਓ ਦਾ ਤੁਸੀਂ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ। ਨੌਂ ਅੱਠ ਸੱਤ ਛੇ ਤਿੰਨ ਜ਼ੀਰੋ ਨੌਂ ਛੇ ਪੰਜ ਪੰਜ, ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ, ਤੇ ਇਸੇ ਹੀ ਨੰਬਰ ਤੇ ਤੁਸੀਂ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ। ਖੂਬਸੂਰਤ ਟਰੈਵਲ ਕਹਿੰਦਾ ਪੈਸਾ ਹੀ ਸਭ ਨਹੀਂ ਹੈ ਜਨਾਬ। ਹਾਂ, ਮੈਂ ਤੁਹਾਡੀ ਗੱਲ ਮੰਨਦਾ, ਪੈਸਾ ਸਭ ਚੀਜ਼ ਨਹੀਂ ਹੈ, ਪਰ ਪੈਸੇ ਤੋਂ ਬਿਨਾਂ ਵੀ ਸਭ ਕੁਝ ਨਹੀਂ ਹੈ। ਅੰਮ੍ਰਿਤਪਾਲ ਕੌਰ ਭੈਣ ਜੀ ਲਿਖਦੇ ਲਿਖਦੇ ਆ ਪੈਸਾ ਸੈਲਫ ਸੈਲਫ ਕੌਨਫੀਡੈਂਸ ਦਿੰਦਾ ਵੀਰ। ਬਹੁਤ ਸੋਹਣੀ ਗੱਲ ਹੈ ਭੈਣ ਰਾਣੀ, ਤੁਹਾਡੀ ਸੱਚਾਈ ਹੈ ਅਟੱਲ। ਜਦੋਂ ਤੁਹਾਡੇ ਕੋਲ ਜਦੋਂ ਤੁਸੀਂ ਵੇਖੋ ਕਿ ਤੁਸੀਂ ਆਪਣੇ ਬੱਚੇ ਨੂੰ ਨਾ ਮੇਲੇ ਜਾਣ ਲਈ ਪੈਸਾ ਦੇ ਦਿਓ, ਭਾਵੇਂ ਉਹ ਖਰਚੇ ਨਾ ਖਰਚੇ। ਇੱਕ ਬੱਚੇ ਨੂੰ ਬਾਈ ਜੀ ਤੁਸੀਂ ਖੂਬਸੂਰਤ ਟਰੈਵਲ ਵਾਲੇ ਹੋ, ਪੈਸੇ ਨਾ ਦਿਓ। ਜਿਹੜੇ ਬੱਚੇ ਕੋਲ ਪੈਸੇ ਨਹੀਂ ਹੈ ਉਹਦੇ ਮੂੰਹ 'ਤੇ ਖੁਸ਼ੀ ਨਹੀਂ ਆਏਗੀ।
ਉਹਨੂੰ ਪੈਸਾ ਦੇ ਦਿਓ, ਭਾਵੇਂ ਉਹਨੂੰ ਕਹਿ ਕੇ ਖਰਚਣ, ਇਹ ਖਰਚਣੇ ਨਹੀਂ, ਪਰ ਫਿਰ ਵੀ ਉਹਨੂੰ ਸਾਹਸ ਰਹੇਗਾ ਕਿ ਮੈਂ ਕਹਿਣ ਜੋਗਾ ਕਿ ਹਾਂ ਮੇਰੇ ਕੋਲ ਪੈਸੇ ਨੇ। ਜਦੋਂ ਤੁਹਾਡਾ ਬੈਂਕ ਬੈਲੈਂਸ ਪਿਆ ਹੁੰਦਾ, ਤੁਹਾਨੂੰ ਲੱਗਦਾ ਯਾਰ ਮੁਸੀਬਤ ਪਏਗੀ ਨਿਪਟ ਲਾਂਗੇ, ਪਰ ਜਦੋਂ ਪਿੱਛੇ ਬੈਕ ਨਾ ਹੋਵੇ ਪੈਸੇ ਦੀ, ਮੁਸੀਬਤ ਭਾਵੇਂ ਨਾ ਵੀ ਆਵੇ, ਤੁਹਾਨੂੰ ਲੱਗਦਾ ਕਿ ਯਾਰ ਇਹ ਹੋ ਗਿਆ ਤਾਂ ਕੀ ਕਰਾਂਗੇ। ਬਾਈ ਜੀ ਉਹ ਮਨ 'ਚ ਖਿਆਲ ਆਉਂਦੇ ਨੇ। ਠੀਕ ਹੈ, ਪੈਸਾ ਵੀ ਜ਼ਰੂਰੀ ਹੈ, ਦੇਸ਼ਾਂ ਦਾ ਸਿਸਟਮ ਕਰੇ ਆਵਾਮ ਖੁਸ਼ ਰਹਿੰਦਾ ਹੈ, ਅਤੇ ਇਹ ਗੱਲ ਤੁਹਾਡੀ ਠੀਕ ਹੈ। ਕੁੱਲ ਮਿਲਾ ਕੇ ਕੜਕਨਾਥ ਦਾ ਭਵਿੱਖ ਉਜਵਲ ਹੈ ਕਹਿੰਦੇ ਤੁਹਾਡੇ ਦਾ, ਵਧੀਆ ਕਹਾਣੀ ਐਡਵੋਕੇਟ ਸਾਹਿਬ ਕਹਿੰਦੇ। ਪਹਿਲੇ ਸਮੇਂ 'ਚ ਹੋਰ ਕਿਹੜਾ ਮਨੋਰੰਜਨ ਹੁੰਦੇ ਸੀ, ਇੱਦਾਂ ਦੀਆਂ ਹੀ ਲੋਕ ਮਤ ਵਾਲੀਆਂ ਕਹਾਣੀਆਂ ਜਿਹੜੀਆਂ ਨੇ ਉਹ ਘੜਦੇ ਸੀਗੇ। ਪਰੀਆਂ ਵਾਲੀਆਂ ਕਹਾਣੀਆਂ ਮਨੋਹਰ ਲਾਲ ਜੀ ਤੁਹਾਨੂੰ, ਸੌਰੀ ਮਨੋ ਮਨੋਹਰਪਾਲ ਸਿੰਘ ਜੀ, ਐਮ ਪੀ ਸਿੰਘ ਜੀ ਸੁਣਾਵਾਂਗੇ। ਅਤੇ ਕਦੇ ਲੱਖ ਦਾ ਵੀ ਸਸਤਾ ਅਤੇ ਕਦੇ ਟਕੇ ਦਾ ਵੀ ਮਹਿੰਗਾ। ਬਿਲਕੁਲ ਭੈਣ ਰਾਣੀ ਅੰਮ੍ਰਿਤਪਾਲ, thank you. ਅਤੇ ਬਿਲਕੁਲ ਇਹ ਸੋ ਇਹ ਅਟਲ ਸੱਚਾਈ ਹੈ ਜੀ, ਜਦੋਂ ਸਾਡੇ ਕੋਲ ਲੋੜ ਜੋਗਾ ਪੈਸਾ ਹੁੰਦਾ ਨਾ, ਤਾਂ ਫਿਰ ਸਾਨੂੰ ਆ ਰਹੀ ਮੁਸੀਬਤ ਵੀ ਓਡੀ ਖਤਰਨਾਕ ਮੁਸੀਬਤ ਨਹੀਂ ਲੱਗਦੀ। ਇਸ ਬਾਤ ਦੇ ਵਿੱਚ ਇਹੀ ਬਾਤ ਸਮਝਾਈ ਗਈ ਹੈ।